ਅੱਜ ਦਾ ਇਹ ਕਾਸੋ ਆਪਰੇਸ਼ਨ ਸੀਪੀ ਸਾਹਿਬ ਦੇ ਨਸ਼ਾ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਥਾਣਾ ਦੁਗਰੀ ਦੇ ਏਰੀਆ ਵਿੱਚ ਸੌ ਸਬ ਡਿਵੀਜ਼ਨ 'ਚ ਕੀਤਾ ਗਿਆ, ਜ਼ੋਨ ਟੂ ਦੇ ਏਰੀਏ 'ਚ। ਤੇ ਅੱਜ ਜਿੱਦਾਂ ਕਿ ਦਿਸ਼ਾ ਨਿਰਦੇਸ਼ ਦਿੱਤੇ ਸੀ ਸੀਪੀ ਸਰ ਨੇ, ਇਸ ਨੂੰ ਅਸੀਂ ਥੋੜ੍ਹਾ ਵਿਲੱਖਣ ਤਰੀਕੇ ਨਾਲ ਕੀਤਾ, ਜਿਹਦੇ ਵਿੱਚ ਅਸੀਂ ਅ, ਨਾਕੇ ਸਾਡੇ ਪਹਿਲਾਂ ਸਟਾਰਟ ਹੋ ਗਏ ਸੀ ਸਾਢੇ ਕੁ ਚਾਰ ਵਜੇ ਦੇ ਆਸ-ਪਾਸ। ਉਹ ਤੋਂ ਬਾਅਦ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਜਿਹੜੇ ਪਿਛਲੇ ਕਾਫੀ ਟਾਈਮ ਤੋਂ ਅਸੀਂ ਇਹਨੂੰ ਇਸ 'ਤੇ ਵਰਕ ਕਰ ਰਹੇ ਸੀ, ਉਹਨਾਂ 'ਤੇ ਸਿਵਲ ਕੱਪੜਿਆਂ 'ਚ ਅਸੀਂ ਬੰਦੇ ਲਾਏ। ਬੰਦੇ ਲਾਉਣ ਤੋਂ ਬਾਅਦ ਫਿਰ ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ ਤੇ ਫਿਰ ਅਸੀਂ ਸਰਚ ਆਪਰੇਸ਼ਨ ਸ਼ੁਰੂ ਕੀਤਾ। ਇਸ ਦੇ ਦੌਰਾਨ ਸਾਨੂੰ ਅ, ਅੱਜ ਕਾਫੀ ਵਧੀਆ ਕਾ- ਕਾਮਯਾਬੀ ਮਿਲੀ ਆ, ਜਿਹੜੀ ਅਸੀਂ ਕੰਕਲੂਡ ਬਾਅਦ 'ਚ ਕਰਾਂਗੇ, ਸੀਪੀ ਸਰ ਕਰਨਗੇ। ਤੇ ਹੁਣ ਜਿਹੜੇ ਹੈਗਾ ਇਹ ਇਸ ਸਮੇਂ ਦੌਰਾਨ ਲੋਕਾਂ ਦਾ ਬੜਾ ਸਾਨੂੰ ਸਾਥ ਮਿਲ ਰਿਹਾ ਤੇ ਲੋਕ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣਾ ਚਾਹੁੰਦੇ ਨੇ। ਆਮ ਲੋਕਾਂ ਦੀ ਮਦਦ ਨਾਲ ਇਹ ਸਾਰਾ ਆਪਰੇਸ਼ਨ ਚੱਲ ਰਿਹਾ, ਜਿਹੜੇ ਪਿਛਲੇ ਕਈ ਦਿਨਾਂ ਤੋਂ ਚੱਲਦਾ ਸੀ, ਤੇ ਉਹਨੂੰ ਅੱਜ ਅਸੀਂ ਇਸ ਏਰੀਏ ਨੂੰ ਕੰਕਲੂਡ ਕੀਤਾ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣ ਲਈ ਲੋਕ ਅੱਗੇ ਆਉਣ, ਹੋਰ ਵੀ ਲੋਕ ਸਾਡੀ ਆ ਕੇ ਮਦਦ ਕਰਨ ਤੇ ਇਨਫੋਰਮੇਸ਼ਨ ਦੇਣ ਜੋ ਸਾਨੂੰ ਹੁਣ ਫਰੀਕੁਐਂਟਲੀ ਮਿਲ ਰਹੀ ਹੈ, ਤੇ ਇਸੇ ਤਰ੍ਹਾਂ ਅਸੀਂ ਉੱਤੇ ਵਰਕ ਕਰਦੇ ਹੋਏ ਇਹ ਕਾਮਯਾਬੀ ਪਾ ਰਹੇ ਹਾਂ। ਸੋ ਧੰਨਵਾਦ, thank you.
ਕਾਰਵਾਈ ਹੋਈ ਹੈ, ਇਸ ਤੋਂ ਇਲਾਵਾ ਹੋਰ ਵੀ ਕਾਰਵਾਈਆਂ ਹੋਈਆਂ ਨੇ ਜੀ।
ਅੱਜ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਮਾਰਚ ਪ- ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ ਸ੍ਰੀ ਸ਼ੋਪਨ ਸ਼ਰਮਾ ਜੀ ਆਈ ਪੀ ਐਸ, ਪੁਲਿਸ ਕਮਿਸ਼ਨਰ ਲੁਧਿਆਣਾ ਜੀਆਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਥੋੜ੍ਹੀ ਜਿਹੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਵਿਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਵਿੱਚ as per instruction of C P sir ਕਿ ਅਸੀਂ ਇਹਨੂੰ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ, ਫਿਰ ਇਹਨੂੰ ਨਵੀਂ ਇੱਕ ਨੀਤੀ ਅਪਣਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ। ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ, ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਉਹਨਾਂ 'ਤੇ ਸਿਵਲ ਕੱਪੜਿਆਂ 'ਚ ਬੰਦੇ ਲਾਏ। ਉਹਨਾਂ ਦੇਖਿਆ ਵੀ ਕਿਸ ਟਾਈਮ ਇਹ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣ ਆਉਂਦੇ ਨੇ।
ਤੇ ਇਹ ਅਸੀਂ ਜ਼ੋਨ ਦੋ ਦੇ ਏਰੀਏ ਸਾਊਥ ਸਬ ਡਿਵੀਜ਼ਨ ਦੇ ਏਰੀਏ 'ਚ ਕਾਰਵਾਈ ਕੀਤੀ ਹੈ ਤੇ ਇਸ ਮੁਹਿੰਮ ਦੇ ਦੌਰਾਨ ਜਿਹੜੀ ਸਾਨੂੰ ਕਾਮਯਾਬ ਵੱਡੀ ਕਾਮਯਾਬੀ ਮਿਲੀ ਹੈ, ਇਸ ਦੌਰਾਨ ਅਸੀਂ ਤਕਰੀਬਨ ਦਸ ਬਾਰਾਂ ਬੰਦੇ ਫੜੇ ਸੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ ਹੁਣ ਸੱਤ ਬੰਦਿਆਂ ਕੋਲੋਂ ਰਿਕਵਰੀ ਹੋਈ ਹੈ ਤੇ ਉਹਨਾਂ ਦੇ ਵਿਰੁੱਧ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ, ਤੁਹਾਨੂੰ ਡਿਟੇਲ ਮੁਕੱਦਮਿਆਂ ਦੀ ਉਹ ਬਾਅਦ 'ਚ ਦਿੱਤੀ ਜਾਊਗੀ। ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਾ ਖੁਦ ਸਾਹਮਣੇ ਆ ਰਹੇ ਨੇ, ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉੱਥੋਂ ਦੇ ਏ ਡੀ ਸੀ ਪੀ ਸਾਹਿਬ ਕਰਨਵੀਰ ਜੀ ਐਂਡ ਏ ਸੀ ਪੀ ਸਾਹਿਬਾਨ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਕਾਰਵਾਈ ਕੀਤੀ ਹੈ, ਉਹ ਬਹੁਤ ਵਧੀਆ, ਬਖੂਬੀ ਸੀਕਰੇਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ। ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਇਸ ਨਸ਼ੇ ਦੀ, ਕੋਈ ਵੇਚਦਾ, ਈਵਨ ਕੋਈ ਬੱਚਾ ਖਾਂਦਾ ਵੀ ਹੈ, ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ 'ਤੇ ਕਾਰਵਾਈ ਕਰੀਏ। ਇਹ ਵੀ ਇਨਸ਼ੋਰ ਕਰਦੇ ਹਾਂ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ, ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਉਹਨੂੰ ਪੂਰੀ ਸੀਕਰੇਟ ਰੱਖਦੇ ਹੋਏ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਨਸ਼ਾ ਮੁਕਤ ਪੰਜਾਬ ਬਣਾਉਣਾ।
ਹਰਪਾਲ ਜੀ, ਕਿਹੜੇ ਕਿਹੜੇ ਇਲਾਕੇ 'ਚ ਹੋਇਆ ਹੈ?
ਸਰ ਕਿਹੜੀ
ਇਹ ਜੀ A C P south, A C P industry area B ਦੇ ਵੱਖ ਵੱਖ ਥਾਣਿਆਂ ਦੇ ਵਿੱਚ।
ਨਹੀਂ, ਪਾਰਟਿਕੂਲਰ ਏਰੀਆ।
ਪਾਰਟੀਕੂਲਰ ਏਰੀਆ ਜਿਹੜਾ ਹੈਗਾ ਸਾਡੇ ਸੀ ਆਰ ਪੀ ਕਲੋਨੀ ਹੈਗੀ ਆ, ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ। ਬਾਕੀ ਇਹਦਾ ਏਰੀਆ ਕਾਫੀ ਬਰੋਡ ਕੀਤਾ ਹੋਇਆ ਸੀ, ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ। ਤਕਰੀਬਨ ਆਹ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ ਪੌਣੇ ਕੁ ਦੋ ਸੌ ਦੇ ਕਰੀਬ ਪੁਲਿਸ ਪਰਸਨ।
ਅੱਛਾ ਸਰ, ਕਿਹੜੀ ਚੀਜ਼ ਦੀ ਜ਼ਿਆਦਾ ਰਿਕਵਰੀ ਹੋਈ ਹੈ? ਕਿਉਂਕਿ ਰਾਊਂਡ ਫਿਗਰ ਤੁਸੀਂ ਕਿਹਾ ਕਿ ਇਹਦੀ ਬਾਅਦ ਚ ਸ਼ੋਅ ਕੀਤੀ ਜਾਊਗੀ।
ਇਹ ਮਿਕਸ ਹੈ ਜੀ, ਇਹਦੇ ਵਿੱਚ ਗੋਲੀਆਂ ਵੀ ਨੇ, ਚਿੱਟਾ ਵੀ ਹੈ ਤੇ ਇਹ ਚੀਜ਼ਾਂ। ਹਾਂਜੀ,
ਕੋਈ ਕਮਰਸ਼ੀਅਲ ਕਾਨੂੰ ਕੁਆਂਟੀਟੀ ਵੀ ਬਰਾਮਦ ਕੀ- ਕੀਤੀ ਗਈ ਹੈ ਜਾਂ?
ਸੱਤ ਬੰਦੇ।
ਨਹੀਂ, ਇਹ ਤੁਹਾਨੂੰ ਬਾਅਦ ਚ ਡਿਟੇਲ ਦੇ ਦਿੰਦੇ ਜੋ ਹੈਗੀ ਆ। ਤੁਸੀਂ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤਰ੍ਹਾਂ ਦੀ ਹੁੰਦੀ ਆ, ਉਹਨੂੰ ਹੌਲੀ ਹੌਲੀ ਰਿਕਵਰੀ ਕਰਨ ਲਈ ਗਾਹਾਂ ਤੋਂ ਗਾਹਾਂ ਚੱਲ ਕੇ, ਚਾਹੇ ਉਹਨੂੰ ਦੋ ਗ੍ਰਾਮ ਤਿੰਨ ਗ੍ਰਾਮ ਹੋਵੇ, ਉਹਨੂੰ ਬੈਕਵਰਡ ਲਿੰਕ 'ਤੇ ਅਸੀਂ ਜਾਵਾਂਗੇ, ਹੋਰ ਵੀ ਅਸੀਂ ਕਰਾਂਗੇ।
ਸਰ, ਜਿੰਨੇ ਕੁ ਆਇਡੈਂਟੀਫਾਈ ਕੀਤੇ ਸੀ, ਉਹ ਬੰਦੇ ਫੜੇ ਗਏ ਆ ਜਾਂ?
ਦੇਖੋ, ਹੰਡਰਡ ਪਰਸੈਂਟ ਤਾਂ ਕੋਈ ਵੀ ਨਹੀਂ ਹੁੰਦੀ, ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਸਾਡਾ ਨਾਈਨਟੀ ਪਰਸੈਂਟ ਤੋਂ ਅਬੱਵ ਅਸੀਂ ਜਿਹੜੀ ਕਾਮਯਾਬੀ ਹਾਸਲ ਕੀਤੀ।
ਜੀ। ਸਰ, ਸਵੇਰੇ ਕਿੰਨੇ ਕੁ ਵਜੇ ਹੋਇਆ ਸੀ?
ਸਵੇਰੇ ਅਰਲੀ ਇਨ ਦਾ ਮਾਰਨਿੰਗ ਤਕਰੀਬਨ ਸਾਡੀ ਜਿਹੜੇ ਆਪਰੇਸ਼ਨ ਸੀ, ਇਹ ਔਨ ਗਰਾਊਂਡ ਸਾਢੇ ਚਾਰ ਵਜੇ ਤੋਂ ਸਟਾਰਟ ਹੋ ਗਿਆ ਸੀ ਅਤੇ ਜਿਹਨੂੰ ਅਸੀਂ ਤਕਰੀਬਨ ਸਾਢੇ ਕੁ ਅੱਠ ਵਜੇ ਤੱਕ ਕਨਕਲੂਡ ਕੀਤਾ।
ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ, ਕਿੱਦਾਂ ਅਚਾਨਕ ਕਿੱਦਾਂ?
ਬਿਲਕੁਲ ਰੈਂਡਲ ਰੈਂਡਮਲੀ ਵੀ ਚੱਲਦਾ ਰਹਿੰਦਾ ਅਤੇ ਅਚਾਨਕ ਜਿਹੜੇ ਹੈਗੇ ਆ, ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਅਤੇ ਉਹਦੇ 'ਤੇ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣ ਆਉਂਦੇ ਨੇ, ਕਿੱਥੇ ਕੌਣ ਲੈਂਦਾ ਅਤੇ ਕਿੱਥੇ ਇਕੱਠੇ ਹੁੰਦੇ ਨੇ, ਕਿੱਥੋਂ ਚੱਲਦੇ ਨੇ।
ਹੂੰ ਹੂੰ
ਇਹ ਕਈ ਇਹਦੇ ਸੀਗੀਆਂ, ਕੁਛ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਂਗੇ
ਇੱਕ ਈ ਡਬਲਿਊ ਐਸ ਏਰੀਆ ਬਹੁਤ ਮਸ਼ਹੂਰ ਹੈ।
ਜੀ।
ਉੱਥੇ ਕਹਿੰਦੇ ਕਿ ਕੋਈ ਵੀ ਹੁੰਦਾ ਨਹੀਂ ਉੱਥੇ ਕਾਰਵਾਈ, ਸ਼ਰੇਆਮ ਅ, ਚ ਉੱਥੇ ਵਿਕਦਾ।
ਬਿਲਕੁਲ, ਤੁਸੀਂ ਸਾਡੇ ਧਿਆਨ 'ਚ ਲਿਆਂਦੇ ਆ। ਵੈਸੇ ਵੀ ਤੁਸੀਂ ਮੈਨੂੰ, ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਗੱਲ ਕਰ ਲੂੰ ਬਾਅਦ 'ਚ, ਮੈਨੂੰ ਦੱਸ ਦਿਓ ਅਤੇ ਬਿਲਕੁਲ ਕਰਾਂਗੇ।
ਜੀ।
ਇੱਕ ਹਰਪਾਲ ਜੀ, ਅਕਸਰ ਜਿਹੜੀ ਹਾਇਰ ਅਥਾਰਟੀਜ਼ ਨੇ, ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਵੀ ਇਹ ਸ਼ਿਓਰਟੀ ਹੈ, ਕੋਈ ਸੂਚਨਾ ਪੁਲਿਸ ਨੂੰ ਦੇਗਾ, ਨਾਮ ਬਾਹਰ ਨਹੀਂ ਆਏਗਾ, ਬਟ ਲੋਕਾਂ 'ਚ ਰੋਸ਼ ਵੀ ਇਸ ਗੱਲ ਦਾ ਵਾ ਵੀ ਅਕਸਰ ਇਹੀ ਹੁੰਦਾ ਵਾ, ਹਾਇਰ ਅਥਾਰਟੀਜ਼ ਤਾਂ ਕਹਿ ਦਿੰਦੇ ਆ, ਪਰ ਜਦੋਂ ਕੋਈ ਪੁਲਿਸ ਨੂੰ ਸੂਚਨਾ ਦਿੰਦਾ, ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਤੇ ਅਟੈਕ ਵੀ ਹੁੰਦੇ ਆ। ਕਈ ਮਾਮਲੇ ਹਜੇ ਪਿੱਛੇ ਦੋ ਤਿੰਨ ਮਹੀਨੇ 'ਚ ਚਾਰ ਪੰਜ ਮਾਮਲੇ ਇੱਦਾਂ ਦੇ ਸਾਹਮਣੇ ਆਏ ਆ।
ਨਹੀਂ ਨਹੀਂ, ਮੇਰੇ ਕੋਲ ਮੇਰੇ ਕੋਲ ਤਕਰੀਬਨ ਅੱਠ ਦਸ ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋਲ ਸਿੱਧੀਆਂ ਆਹ ਪਿਛਲੇ ਦਸ ਪੰਦਰਾਂ ਦਿਨ 'ਚ ਆਈਆਂ ਨੇ, ਉਹਦੇ 'ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ।
ਉਹਦੇ 'ਚ ਕੀ ਕਹੋਗੇ? ਨਹੀਂ, ਮੈਂ ਐਗਰੀ ਹਾਂ, ਮੈਂ ਤੁਹਾਡੇ ਇਹੀ ਚੀਜ਼ ਕਹਿ ਰਿਹਾ, ਹਾਇਰ ਅਥਾਰਟੀਜ਼ ਦੇ ਵੱਲੋਂ।
ਠੀਕ ਹੈ, ਬਟ ਜੇ ਅਦਰ ਅਦਰ ਅਦਰਵਾਈਜ਼ ਕੀ ਹੈ, ਜੋ ਤੁਸੀਂ ਕਹਿੰਦੇ ਜੇ ਕੋਈ ਇੱਦਾਂ ਦਾ ਸਾਡੇ ਨੋਟਿਸ 'ਚ ਆਊਗਾ, ਅਸੀਂ ਬਿਲਕੁਲ ਉਹਨੂੰ ਉਹਦੇ 'ਤੇ ਕਾਰਵਾਈ ਕਰਾਂਗੇ, ਜੇ ਬਣਦੀ ਕਾਰਵਾਈ ਹੈ ਬਿਲਕੁਲ ਕਰਾਂਗੇ।
ਠੀਕ ਹੈ, ਧੰਨਵਾਦ।
ਧੰਨਵਾਦ।